ਤੁਸੀਂ ਦੇਖੋ ਕਿ ਜਿੱਥੋਂ ਤੱਕ ਨਿਗਾਹ ਜਾ ਰਹੀ ਹੈ, ਇਹ ਸਾਰਾ ਲੈਂਡ ਜਿਹੜਾ ਹੈ ਇੱਕ ਗੋਰੇ ਦੇ ਵੱਲੋਂ, ਕੀ ਨਾਂ ਦੱਸਿਆ ਸੀ ਤੁਸੀਂ?
ਬਰੂਸ ਪੁਲਮਨ ਉਹਦਾ ਨਾਮ ਹੈ ਜੀ। ਉਹਨੇ ਇਹ ਜਗ੍ਹਾ ਡੋਨੇਟ ਕਰਕੇ, ਉਹ ਤੁਸੀਂ ਦੇਖੋ ਸਾਰੀ ਵੀਡੀਓ, ਉਹ 80 ਪਲੱਸ ਈਅਰ ਦਾ ਵਾ ਔਰ ਉਹਦੇ ਵਿੱਚ ਅਸੀਂ ਸਪਿਰਿਟ ਦੇਖ ਕੇ ਸਾਨੂੰ ਜਜ਼ਬਾ, ਸਾਨੂੰ ਬਹੁਤ ਖੁਸ਼ੀ ਹੁੰਦੀ, ਮਾਣ ਮਹਿਸੂਸ ਹੁੰਦਾ ਜਦੋਂ ਉਹਨੂੰ ਦੇਖੀਦਾ, ਸਾਡੀ ਸਪਿਰਿਟ ਵੱਧ ਜਾਂਦੀ ਹੈ।
ਇਹ ਕਰੋੜਾਂ ਦੀ ਲੈਂਡ ਹੋਊਗੀ ਭਾਜੀ?
ਹਾਂਜੀ ਜੀ, ਇਹ ਮਿਲੀਅਨਸ ਡਾਲਰ ਦੀ ਜਿਹੜੀ ਹੈ ਲੈਂਡ ਹੈ ਜੀ। ਇਹ 42 ਹੈਕਟਰ ਆ ਔਰ ਪ੍ਰਾਈਮ ਲੈਂਡ ਹੈ ਇੱਥੇ ਫਲੈਟ।
ਤੁਸੀਂ ਉਹ ਦੇਖੋ ਕਿ ਟਰੈਕਟਰ ਹੈ ਔਰ ਪਿੱਛੇ ਟਰਾਲੀ ਲਾਈ ਹੈ ਚੌੜੇ ਟਾਇਰਾਂ ਵਾਲੀ। ਇਹ ਗੀਤ ਲਾ ਕੇ ਇੱਥੇ ਐ ਘੁੰਮਦੇ, ਇਹ ਮਹਿਸੂਸ ਹੀ ਨਹੀਂ ਹੋ ਰਿਹਾ ਵੀ ਅਸੀਂ New Zealand 'ਚ ਹਾਂ।
ਈਵਨ ਅੱਜ ਤੁਸੀਂ ਦੇਖਿਆ ਹੋਣਾ ਕਿ ਸਾਡੇ ਜਿਹੜੀ ਪੋਲੀਟੀਕਲ ਜਿਹੜੀ ਹੈ ਵਿੰਗ ਆ, ਪ੍ਰਾਈਮ ਮਿਨਿਸਟਰ ਉਹ ਵੀ ਆਣ ਕੇ ਉਹ ਵੀ ਇਸ ਦੇ ਵਿੱਚ ਆਏ, ਉਹਨਾਂ ਸ਼ਿਰਕਤ ਕੀਤੀ ਔਰ ਆਪਣੀ ਕਮਿਊਨਿਟੀ ਨੂੰ ਐਪਰੀਸ਼ੀਏਟ ਕੀਤਾ ਉਹਨਾਂ ਨੇ ਕਿ ਆਪਾਂ ਜਿਹੜਾ ਉਹਨਾਂ ਵਿੱਚ ਪੂਰਾ ਕੰਟਰੀਬਿਊਸ਼ਨ ਕਰ ਰਹੇ ਹਾਂ, ਇਕੋਨਮੀ ਦੇ ਵਾਈਜ਼ ਆਪਾਂ ਦੇਖੀਏ, ਸਪੋਰਟਸ ਵਾਈਜ਼ ਦੇਖੀਏ।
ਕਿ ਇੰਨਾ ਪੀਸਫੁਲ ਮੁਲਕ ਹੈ, ਸਿਰਫ ਦੋ ਗੱਡੀਆਂ 'ਚ ਪ੍ਰਾਈਮ ਮਿਨਿਸਟਰ ਆਉਂਦੇ ਆ, ਆ ਕੇ ਬੜੇ ਪਿਆਰ ਨਾਲ ਸਟੇਜ ਦੇ ਉੱਤੇ ਇਹਨਾਂ ਸਾਰਿਆਂ ਨੂੰ, ਸਾਡੀ ਸਾਰੀ ਕਮਿਊਨਿਟੀ ਨੂੰ ਉਹ ਬਹੁਤ ਮੁਹੱਬਤ ਨਾਲ ਮਿਲਦੇ ਆ। ਗੇਮਸ ਦੀ ਓਪਨਿੰਗ ਹੁੰਦੀ ਹੈ ਤੇ ਫਿਰ ਉਹ ਉਸੇ ਗ੍ਰੇਸ ਦੇ ਨਾਲ ਚਲੇ ਜਾਂਦੇ। ਤੇ ਭਾਜੀ ਜਲੇਬੀਆਂ ਵੀ ਕਢਾਉਂਦੇ ਪਏ ਸੀਗੇ ਪ੍ਰਾਈਮ ਮਿਨਿਸਟਰ ਤੋਂ।
ਤੁਸੀਂ ਦੇਖ ਲੈਣਾ, ਵੀਡੀਓ ਵਾਇਰਲ ਹੋ ਜਾਣੀ ਆ। ਪ੍ਰਾਈਮ ਮਿਨਿਸਟਰ ਨੇ ਜਲੇਬੀਆਂ ਅੱਜ ਕੱਢੀਆਂ ਹੋਈਆਂ ਤੇ ਸਰਵ ਵੀ ਕੀਤੀਆਂ ਜਿਹੜੀਆਂ ਕਮਿਊਨਿਟੀ ਨੂੰ।
ਹਾਂ, ਰੈਕੋਗਨਾਈਜ਼ ਕਰਦੇ ਆ ਜੋ ਸਾਡਾ ਕੰਟਰੀਬਿਊਸ਼ਨ ਹੈ ਸਿੱਖਾਂ ਦਾ ਇਸ ਮੁਲਕ ਦੇ ਵਿੱਚ, ਇੱਥੋਂ ਦੇ ਪ੍ਰਾਈਮ ਮਿਨਿਸਟਰ ਜਾਂ ਜਿਹੜੇ ਪੋਲੀਟੀਕਲ ਲੀਡਰਸ ਨੇ ਉਹ ਰੈਕੋਗਨਾਈਜ਼ ਕਰਦੇ?
ਡੈਫੀਨੇਟਲੀ ਕਰਦੇ ਜੀ। ਮੇਰੇ ਨਾਲ ਜਦੋਂ ਆਪਾਂ ਦੇਖਿਆ ਓਪਨਿੰਗ ਸੈਰਾਮਨੀ ਦੇ ਵਿੱਚ ਸਾਡੇ ਜਿਹੜੇ ਪੁਲਿਸ ਮਿਨਿਸਟਰ ਬੈਠੇ ਸੀ, ਜਦੋਂ ਆਪਣਾ ਗੱਤਕਾ ਚੱਲ ਰਿਹਾ ਸੀ, ਉਹ ਉਹੀ ਕਨਵਰਸੇਸ਼ਨ ਕਰ ਰਹੇ ਸੀ ਕਿ ਜਿਹੜੇ ਇੰਡੀਆ ਦੇ ਜਿਹੜੇ ਮਾਰਸ਼ਲ ਹੈ ਜਿਹੜੀ ਉਹਨਾਂ ਦੇ ਵਿੱਚ ਉਹਨਾਂ ਨੇ ਸਰਵਿਸ ਕੀਤੀ ਹੈ ਆਰਮੀ ਨੇ, ਉਹ ਕਹਿੰਦੇ ਇਨਕ੍ਰੈਡੀਬਲ ਆ, ਉਹਨੂੰ ਯਾਦ ਕਰ ਰਹੇ ਸੀ। ਤਾਂ ਉਹ ਬਹੁਤ ਇਸ ਚੀਜ਼ ਨੂੰ ਖੁਸ਼ ਹੈ ਕਿ ਉਹਨਾਂ ਨੂੰ ਆਪਣੀ ਹਿਸਟਰੀ ਦੇ ਬਾਰੇ ਪਤਾ, ਉਹਨਾਂ ਨੇ ਮੈਂਸ਼ਨ ਕੀਤਾ ਸਪੈਸ਼ਲ। ਤੇ ਜਿਹੜਾ ਤੁਸੀਂ ਸਟੇਜ ਦੇਖੀ ਆ, ਉਹ ਮੈਨੂੰ ਲੱਗਦਾ ਵੀ ਉਹਨਾਂ ਨੂੰ ਖੁਸ਼ੀ ਮਹਿਸੂਸ ਹੋਊਗੀ ਕਿ ਜਿਹੜੀਆਂ ਸਟੇਜਾਂ ਸ਼ੋਆਂ ਦੇ ਵਿੱਚ ਲੱਗਦੀਆਂ ਜਾਂ ਆਪਾਂ ਅਰੀਨਾ ਦੇ ਵਿੱਚ ਲੱਗਦੀਆਂ, ਉਹ ਆਪਾਂ ਪੰਜਾਬੀਆਂ ਨੇ ਗਰਾਊਂਡਾਂ ਦੇ ਵਿੱਚ ਬਾਹਰ ਪੈਲੀਆਂ 'ਚ ਲਾ ਦਿੱਤੀਆਂ।
ਇਕੱਠੀਆਂ ਇੰਨੀਆਂ ਦਸਤਾਰਾਂ New Zealand ਦੀ ਧਰਤੀ ਤੇ ਦੇਖ ਕੇ ਕਿਵੇਂ ਮਾਣ ਮਹਿਸੂਸ ਹੁੰਦਾ ਹੈ ਜੀ?
ਤੇ ਤੁਸੀਂ ਦਸਤਾਰਾਂ ਦੀ ਗੱਲ ਕਰੀ ਆ ਤੇ ਤੁਸੀਂ ਸਾਰਾ ਮਾਹੌਲ ਦੇਖ ਲਿਆ ਕਿ ਇੱਥੇ ਲੱਗਦਾ ਹੀ ਨਹੀਂ, ਮੈਨੂੰ ਲੱਗਦਾ ਨਹੀਂ ਤੁਸੀਂ ਕਹੋਗੇ ਵੀ ਮੈਂ New Zealand ਆਇਆ। 2015 'ਚ ਇਸੇ ਸ਼ਰਨ ਨੂੰ ਪੁੱਛੋ, ਅਸੀਂ ਟੀ ਪੁੱਕੀ ਸੀਗੇ ਕਿ ਪੁੱਕੀ ਕੋਈ ਸੀਗੇ ਕਿਸੇ ਈਵੈਂਟ ਤੇ, ਇਹਨਾਂ ਨਾਲ ਡਿਸਕਸ ਕਰਿਆ ਕਿ ਆਪਾਂ ਕਿਹੋ ਜਿਹਾ ਈਵੈਂਟ ਕਰੀਏ ਕਿ ਜਿਹੜਾ ਆਉਣ ਵਾਲੇ ਵਿਰਸੇ ਨੂੰ, ਆਪਣੀ ਪੰਜਾਬੀਅਤ ਨੂੰ ਆਪਾਂ ਆਪਣੇ ਨਾਲ ਕਿੱਦਾਂ ਜੋੜ ਕੇ ਰੱਖ ਸਕਦੇ ਹਾਂ। ਤਾਂ ਉਹਦਾ ਰਿਜ਼ਲਟ ਸਾਨੂੰ ਹੁਣ ਸਾਹਮਣੇ ਆਉਂਦਾ ਪੂਰਾ।
ਸਤਿ ਸ਼੍ਰੀ ਅਕਾਲ ਜੀ, ਮੈਂ Simranjotsinghmakkar New Zealand ਦੀ ਧਰਤੀ ਤੇ ਮੌਜੂਦ ਹਾਂ। ਆਕਲੈਂਡ ਦੇ ਟਾਕਾਨੀਨੀ ਦੇ ਵਿੱਚ ਸੱਤਵੀਆਂ ਸਿੱਖ ਖੇਡਾਂ ਚੱਲ ਰਹੀਆਂ ਨੇ ਔਰ ਇਹਨਾਂ ਸ਼ਾਨਦਾਰ ਖੇਡਾਂ ਨੂੰ ਆਰਗੇਨਾਈਜ਼ ਕਰਨ ਵਾਲੇ ਪੰਜਾਬੀਆਂ ਨੂੰ ਜਿੱਥੇ ਅਸੀਂ ਮੁਬਾਰਕਬਾਦ ਦਿੰਦੇ ਹਾਂ, ਉੱਥੇ ਤੁਹਾਨੂੰ ਉਹਨਾਂ ਚਿਹਰਿਆਂ ਨੂੰ ਮਿਲਾਉਂਦੇ ਹਾਂ ਜਿਨ੍ਹਾਂ ਕਰਕੇ ਇਹ ਸਫਲਤਾਪੂਰਨ ਸੰਚਾਲਨ ਹੋ ਸਕਿਆ। New Zealand 7 Sikh games ਦੇ ਇਸ ਪੂਰੇ ਪ੍ਰਬੰਧ ਦੀ ਦੇਖ ਰੇਖ ਜਿਹੜੀ ਹੈ ਉਹ ਦਲਜੀਤ ਸਿੰਘ ਸਿੱਧੂ ਭਾਜੀ, ਜੋ ਕਿ ਪ੍ਰਧਾਨ ਨੇ ਸਿੱਖ ਖੇਡਾਂ ਦੇ, ਤੇ ਨਾਲ ਹੀ ਸਾਡੇ ਸ਼ਰਨ ਭਾਜੀ ਵੀ ਰਹਿਣਗੇ, ਉਹਨਾਂ ਨਾਲ ਵੀ ਗੱਲਬਾਤ ਕਰਾਉਂਦੇ ਆ। ਪਰ ਦਲਜੀਤ ਭਾਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ SMTV ਤੇ ਜੀ।
ਸਭ ਤੋਂ ਪਹਿਲਾਂ SMTV ਤੋਂ Simranjotsinghmakkar, ਤੁਸੀਂ ਆਏ ਆ ਪਹਿਲੀ ਵਾਰ New Zealand ਸਿੱਖ ਗੇਮਾਂ ਕਵਰ ਕਰਨ, ਅਸੀਂ ਤੁਹਾਡਾ ਬਹੁਤ welcome ਕਰਦੇ ਹਾਂ, ਜੀ ਆਇਆਂ ਕਰਦੇ ਹਾਂ।
Thank you so much ਭਾਜੀ। ਸੱਤਵੀਆਂ ਹੋ ਰਹੀਆਂ ਭਾਜੀ, ਕਿੰਨਾ ਕੁ ਔਖਾ ਹੁੰਦਾ, ਕੀ ਕੀ ਪ੍ਰੋਜੈਕਟਸ ਰਹਿੰਦੇ ਆ, ਕਿਹੜੀਆਂ ਕਿਹੜੀਆਂ ਖੇਡਾਂ ਕਰਦੇ ਹੋ, ਥੋੜੀ ਡਿਟੇਲਸ ਪਹਿਲਾਂ ਖੇਡਾਂ ਦੀ ਦਿਓ।
ਭਾਜੀ, ਇਹ ਆਪਾਂ 2019 ਦੇ ਵਿੱਚ ਪਹਿਲਾਂ ਸਟਾਰਟ ਕੀਤੀਆਂ ਸੀ, ਅੱਜ ਸੱਤਵੇਂ ਵਰ੍ਹੇ ਦੇ ਵਿੱਚ ਪਹੁੰਚ ਚੁੱਕੇ ਆਪਾਂ। ਜਦੋਂ ਅਸੀਂ ਆਪਣੇ ਆਸਟ੍ਰੇਲੀਆ, ਆਪਣਾ ਗੁਆਂਢੀ ਮੁਲਕ ਆ, ਉੱਥੇ 37ਵਾਂ ਹੋ ਰਹੀਆਂ ਅਤੇ ਅਸੀਂ ਵੀ ਸੋਚਿਆ ਕਿ New Zealand ਦੇ ਵਿੱਚ ਇਹੋ ਜਿਹਾ ਪਲੇਟਫਾਰਮ ਕ੍ਰੀਏਟ ਕੀਤਾ ਜਾਵੇ ਜਿੱਥੇ ਆਪਣਾ ਸਾਰਾ ਭਾਈਚਾਰਾ ਇਕੱਠਾ ਹੋ ਕੇ ਕਲਚਰ, ਆਪਣੀ ਸਪੋਰਟਸ ਨੂੰ ਆਪਾਂ ਪ੍ਰਮੋਟ ਕਰ ਸਕੀਏ, ਜਿਹਦੇ ਵਿੱਚ 18 ਡਿਫਰੈਂਟ ਕੈਟਾਗਰੀ ਹੁੰਦੀਆਂ ਇਹਦੇ ਵਿੱਚ ਸਾਰੀਆਂ ਜਿਹੜੀਆਂ ਵੀ ਤੁਸੀਂ ਨਾਮ ਲਓਗੇ ਗੇਮਾਂ ਮੋਸਟਲੀ ਜਿਹੜੀਆਂ ਇਹਦੇ ਵਿੱਚ ਹੁੰਦੀਆਂ। 2 ਦਿਨ ਦਾ ਜਿਹੜਾ ਟੂਰਨਾਮੈਂਟ ਹੁੰਦਾ, ਸਵੇਰੇ ਮਾਰਨਿੰਗ 8 o'clock ਤੋਂ ਸਟਾਰਟ ਹੋ ਜਾਂਦਾ, 10 o'clock PM ਤੱਕ ਚੱਲਦਾ। ਅਤੇ ਤੁਸੀਂ ਦੇਖ ਸਕਦੇ ਆ ਕਿ ਜਿਸ ਤਰ੍ਹਾਂ ਦੇ ਦਰਸ਼ਕਾਂ ਨੇ ਸਾਨੂੰ ਪਿਆਰ ਦਿੱਤਾ 7 ਸਾਲਾਂ ਦੇ ਵਿੱਚ, ਉਹ ਬਹੁਤ ਸਾਡੀ ਜਿੰਨੀ ਤੁਸੀਂ ਕਹਿ ਸਕਦੇ ਆ ਪਿਆਰ, ਉਨੀ ਰਿਸਪੋਂਸੀਬਿਲਟੀ ਸਾਡੀ ਜਿਹੜੀ ਆ ਉਹ ਵੱਧ ਜਾਂਦੀ ਹੈ। ਅਤੇ ਪ੍ਰਬੰਧਾਂ ਦੇ ਵਿੱਚ ਜਿਹੜੀ ਹੈ 6 ਮਹੀਨੇ ਦੇ ਕਰੀਬ ਸਾਨੂੰ ਲੱਗਦਾ ਕਿ because ਇਹ ਸਾਰਾ ਕੁਛ ਵੋਲੰਟੀਅਰ ਵਰਕ ਆ ਜਿੰਨਾ ਵੀ ਅਸੀਂ ਕਰਦੇ ਹਾਂ, ਔਰ ਸਪਾਂਸਰਾਂ ਦੇ ਸਹਿਯੋਗ ਜਾਂ ਇੱਥੋਂ ਦੇ ਜਿਹੜੇ ਟਰਸਟ ਹੁੰਦੇ ਉਹ ਇਹਦੇ ਵਿੱਚ ਸਹਿਯੋਗ ਕਰਦੇ ਆ, ਅਤੇ ਸਾਡੀਆਂ ਪਰਿਵਾਰ ਫੈਮਲੀਆਂ, ਸਾਡੇ ਦੋਸਤ ਜਿਹੜੇ ਲੱਗੇ ਇਸ ਟੀਮ ਦੇ ਵਿੱਚ, ਅਤੇ ਬਹੁਤ ਸਾਰੇ ਜਣੇ ਜਿਹੜਾ ਰਲ ਮਿਲ ਕੇ ਜਿਹੜਾ ਕੰਮ ਕਰਦੇ।
ਜੀ ਜੀ, ਮੈਂ ਦੇਖ ਰਿਹਾ ਸੀਗਾ ਇੱਕ ਇੱਥੋਂ ਦੇ ਬੌਨ ਨੇ, ਉਹ ਬਜ਼ੁਰਗ ਨੇ ਸ਼ਾਇਦ, ਉਹ ਮਿਲੇ ਸੀ ਔਰ ਮੈਨੂੰ ਸ਼ਰਨ ਭਾਜੀ ਦੱਸ ਰਹੇ ਸੀ ਕਿ ਪੂਰਾ ਲੈਂਡ ਜਿੱਥੇ ਆਪਾਂ ਖੜੇ ਉਹਨਾਂ ਨੇ ਡੋਨੇਟ ਕੀਤਾ ਹੈ।
ਹਾਂਜੀ,
ਇਹ ਦੱਸੋ ਥੋੜਾ ਭਾਜੀ, ਇਹ ਕਿੰਨੀ ਵੱਡੀ ਗੱਲ ਹੈ ਇਹ?
ਇਹਨਾਂ ਦੇ ਵਿੱਚ ਭਾਜੀ ਬਹੁਤ ਜਿਹੜੀ ਸਪੋਰਟਸ ਨੂੰ ਲੈ ਕੇ ਬਹੁਤ ਸਪਿਰਿਟ ਹੈ ਇਹਨਾਂ ਲੋਕਾਂ ਦੇ ਵਿੱਚ। ਤੁਸੀਂ ਦੇਖ ਸਕਦੇ ਆ, ਤਾਂ ਹੀ ਛੋਟਾ ਜਿਹਾ ਮੁਲਕ ਹੈ New Zealand, ਬਟ ਉਹ ਬਹੁਤ ਸਾਰੀਆਂ ਗੇਮਾਂ ਦੇ ਵਿੱਚ ਅਵੱਲ ਤੌਰ 'ਤੇ ਆਉਂਦਾ, ਮੰਨਿਆ ਜਾਂਦਾ, ਅਤੇ ਵਰਲਡ ਲੈਵਲ 'ਤੇ ਵੀ ਬਹੁਤ ਜ਼ਿਆਦੀਆਂ ਗੇਮਾਂ ਖੇਡਦਾ। ਬਰੂਸ ਪੁਲਮਨ ਉਹਦਾ ਨਾਮ ਹੈ ਜੀ, ਉਹਨੇ ਇਹ ਜਗ੍ਹਾ ਡੋਨੇਟ ਕਰਕੇ, ਉਹ ਤੁਸੀਂ ਦੇਖੋ ਸਾਰੀ ਵੀਡੀਓ, ਉਹ 80 ਪਲੱਸ ਈਅਰ ਦਾ ਵਾ, ਔਰ ਉਹਦੇ ਵਿੱਚ ਅਸੀਂ ਸਪਿਰਿਟ ਦੇਖ ਕੇ ਸਾਨੂੰ ਜਜ਼ਬਾ, ਸਾਨੂੰ ਬਹੁਤ ਖੁਸ਼ੀ ਹੁੰਦੀ, ਮਾਣ ਮਹਿਸੂਸ ਹੁੰਦਾ ਜਦੋਂ ਉਹਨੂੰ ਦੇਖੀਦਾ। ਸਾਡਾ ਵੀ ਜੀਅ ਕਰਦਾ ਕਿ ਅਸੀਂ ਹੋਰ ਇਹਦੇ ਵਿੱਚ ਸਾਡੀ ਸਪਿਰਿਟ ਵੱਧ ਜਾਂਦੀ ਹੈ ਜੋ।
ਇਹ ਕਰੋੜਾਂ ਦੀ ਲੈਂਡ ਹੋਊਗੀ ਭਾਜੀ?
ਹਾਂਜੀ ਜੀ, ਇਹ ਮਿਲੀਅਨਸ ਡਾਲਰ ਦੀ ਜਿਹੜੀ ਹੈ ਲੈਂਡ ਹੈ ਜੀ, ਇਹ 42 ਹੈਕਟਰ ਆ ਔਰ ਪ੍ਰਾਈਮ ਲੈਂਡ ਹੈ ਇੱਥੇ ਫਲੈਟ। ਹਾਂਜੀ,
ਮੈਂ ਇੱਕ ਵਾਰੀ ਭਾਜੀ ਹੁਣਾਂ ਨੂੰ ਬੇਨਤੀ ਕਰੂੰਗਾ, ਇਹ ਪੂਰਾ ਸਿੱਖ ਗੇਮਸ ਚੱਲ ਰਹੀਆਂ, ਹਾਲਾਂਕਿ ਅਜੇ ਸ਼ੁਰੂਆਤ ਹੋਈ ਹੈ, ਪਿੱਛੇ ਜੇ ਦਿਖਾ ਸਕਣਗੇ ਤਾਂ ਇਹ ਅਸੀਂ ਕੋਸ਼ਿਸ਼ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਦੇਖੋ ਕਿ ਜਿੱਥੋਂ ਤੱਕ ਨਿਗਾਹ ਜਾ ਰਹੀ ਹੈ, ਇਹ ਸਾਰਾ ਲੈਂਡ ਜਿਹੜਾ ਹੈ ਇਹ ਇੱਕ ਗੋਰੇ ਦੇ ਵੱਲੋਂ, ਕੀ ਨਾਂ ਦੱਸਿਆ ਸੀ ਤੁਸੀਂ?
ਬਰੂਸ ਪੁਲਮਨ।
ਬਰੂਸ, ਉਹਨਾਂ ਦੇ ਵੱਲੋਂ ਇਹ ਡੋਨੇਟ ਕੀਤਾ ਗਿਆ ਇਹ ਲੈਂਡ ਔਰ ਇੱਥੇ ਪਾਰਕ ਬਣਿਆ ਔਰ ਇਸੇ ਪਾਰਕ ਦੇ ਵਿੱਚ ਇਹ ਖੇਡਾਂ ਜਿਹੜੀਆਂ ਸੰਪੂਰਨ ਹੋ ਰਹੀਆਂ ਨੇ। ਮੇਰੇ ਸੱਜੇ ਹੱਥ ਇਹ ਲੰਗਰ ਦਾ ਟੈਂਟ ਲੱਗਿਆ ਜਿੱਥੇ ਲੰਗਰ ਚੱਲ ਰਿਹਾ ਨਿਰੰਤਰ। ਇਹਦੇ ਨਾਲ ਹੀ ਨਾਲ ਸਟਾਲਜ਼ ਲੋਕਾਂ ਨੇ ਲਾਈਆਂ ਹੋਈਆਂ। ਇੱਧਰ ਲੈਫਟ ਤੇ ਤੁਸੀਂ ਆਹ ਡੋਮੀਨੋਜ਼ ਦੀ ਜਿਵੇਂ ਸਟਾਲ ਦੇਖ ਰਹੇ ਹੋ ਔਰ ਪਰਾਂ ਬੱਚਿਆਂ ਬੱਚਿਆਂ ਦਾ ਪਰਲੇ ਪਾਸੇ ਦੱਸੀ ਜਾਓ ਭਾਜੀ ਤੁਸੀਂ ਕੀ ਕੀ ਹੈ, ਤੁਸੀਂ ਆਪਦੇ ਵੱਲੋਂ ਸਾਰਾ ਐਕਸਪਲੇਨ ਕਰ
ਉਹ ਬੱਚਿਆਂ ਦਾ ਤੁਸੀਂ ਦੇਖ ਸਕਦੇ ਹੋ, ਇੱਕ ਬਿਗ ਰਗਬੀ ਫੀਲਡ ਹੈ ਜਿਹੜਾ 2 ਹੈਕਟਰ ਦੇ ਵਿੱਚ ਜਿਹੜਾ ਲੱਗਾ। ਉਸ ਦੇ ਵਿੱਚ ਇੱਥੇ ਮਿੰਨੀ ਰੇਨਬੋ ਐਂਡਸ ਹੁੰਦੇ ਜਿਹੜੇ ਆਪਣੇ ਇੰਡੀਆ ਦੇ ਵਿੱਚ। ਇਹਦੇ ਵਿੱਚ ਡਿਫਰੈਂਟ ਜਿੰਨੀਆਂ ਵੀ ਅਸੀਂ ਖੇਡਾਂ ਜਾਂ ਸੇਫਲੀ ਅਸੀਂ ਕਰਵਾ ਸਕਦੇ ਹਾਂ, ਬਾਉਂਸੀ ਕਾਸਲਸ ਜਾਂ ਤੁਸੀਂ ਦੇਖਿਆ ਵੀ ਔਰ ਉਹ ਪਾਰਟੀਸਪੇਟ ਇਸ ਵਿੱਚ ਆਪਣੀ ਪੰਜਾਬੀ ਕਮਿਊਨਿਟੀ ਤੋਂ ਇਲਾਵਾ ਵਾਈਡਰ ਕਮਿਊਨਿਟੀ ਉਹ ਵੀ ਆਣ ਕੇ ਇਹਦੇ ਵਿੱਚ ਜਿਹੜੀ ਉਹ ਪਾਰਟੀਸਪੇਟ ਕਰਦੀ ਹੈ। ਇੱਧਰ ਅਸੀਂ ਆਹ ਜਿਹੜਾ ਬੱਚਿਆਂ ਦਾ ਸੌਕਰ ਬਣਨਾ, ਨੈਕਸਟ ਜਿਹੜੀ ਆਪਣੀ ਵਿਰਾਸਤ ਤੇ ਖੇਡ ਹੈ ਆਪਣੀ ਖੋ ਖੋ, ਉਹ ਬੜੀ ਇੱਥੇ ਫੇਮਸ ਹੈ। New Zealand ਦੇ ਵਿੱਚ ਪਹਿਲੀ ਵਾਰ ਸ਼ੁਰੂ ਕੀਤੀ। ਇਸ ਵਾਰ ਸਾਡੇ ਕੋਲ ਆਸਟ੍ਰੇਲੀਆ ਤੋਂ ਵੀ ਦੋ ਟੀਮਾਂ ਆਈਆਂ ਇਹਦੇ ਵਿੱਚ ਪਾਰਟੀਸਪੇਟ ਖੋ ਖੋ ਦੇ। ਦੂਸਰਾ ਤੁਸੀਂ ਦੇਖ ਸਕਦੇ ਹੋ ਮਿਊਜ਼ਿਕ ਦਾ ਸਿਸਟਮ, ਸਟੇਜ ਲੱਗ ਚੁੱਕੀ ਆ, ਕਬੱਡੀ ਆ ਉੱਧਰ ਹੋ ਰਹੀ ਆ, ਖੋ ਖੋ ਹੋ ਰਹੀ, ਬੱਚਿਆਂ ਦੀਆਂ ਇਵੈਂਟਸ ਹੋ ਰਹੀਆਂ। ਜਿਸ ਤਰ੍ਹਾਂ ਸਟਾਲ ਲੱਗੇ ਆ, ਖਾਣਾ ਜੇ ਕਿਸੇ ਨੇ ਇੱਥੇ ਲੰਗਰ ਲੱਗੇ ਆਪਣੇ, ਤੁਸੀਂ ਪਿੱਛੇ ਆਪਾਂ ਹੁਣੇ ਖਾਣਾ ਛਕ ਲੰਗਰ ਛਕ ਕੇ ਆਏ ਹਾਂ। ਪਲੱਸ ਜੇ ਕਿਸੇ ਨੇ ਆਪਣੀ ਮਨਪਸੰਦ ਦਾ ਖਾਣਾ ਖਾਣਾ, ਉਸ ਦੇ ਵਿੱਚ ਵੀ 15 ਤੋਂ 20 ਜਿਹੜੇ ਡਿਫਰੈਂਟ ਸਟਾਲਸ ਲੱਗੇ ਆ, ਡਿਫਰੈਂਟ ਡਿਫਰੈਂਟ ਜਿਹੜੀਆਂ ਵਰਾਇਟੀਜ਼ ਆ, ਉਹ ਆਪਣੇ ਮਨਪਸੰਦ ਦਾ ਖਾਣਾ ਵੀ ਜਿਹੜਾ ਉਹ ਖਾ ਸਕਦੇ ਇੱਥੇ।
ਭਾਜੀ, ਕਿੰਨਾ ਚੈਲੰਜਿੰਗ ਰਹਿੰਦਾ ਹੈ, ਕਿਉਂਕਿ ਤੁਸੀਂ ਕਿਹਾ 6 ਮਹੀਨੇ ਲੱਗ ਜਾਂਦੇ ਆ ਔਰ ਇੱਥੇ ਲਾਈਫ ਬੜੀ ਬਿਜ਼ੀ ਹੈ, ਤੁਸੀਂ ਲੋਕ ਆਪਣੇ ਕੰਮਕਾਰ ਵੀ ਦੇਖਣੇ ਆ, ਚੈਲੰਜ ਕਿੰਨਾ ਕੁ ਸੀ?
ਜਿੱਦਾਂ ਆਪਾਂ ਨੂੰ ਨਾ ਪੰਜਾਬੀਆਂ ਨੂੰ ਇਹ ਚੀਜ਼ਾਂ ਮੈਨੂੰ ਲੱਗਦਾ ਵਿਰਾਸਤ ਦੇ ਵਿੱਚ ਮਿਲੀਆਂ ਕਿ ਆਪਣੇ ਪੰਜਾਬੀ ਹਰ ਕੋਈ ਕੰਮ ਦੇ ਵਿੱਚ ਕੋਈ ਵੀ ਹੋਵੇ, ਆਪਾਂ ਅੱਗੇ ਵੱਧ ਚੜ੍ਹ ਕੇ ਜਿਹੜਾ ਕੰਮ ਕਰਦੇ ਹਾਂ, ਦਿਲੋਂ ਸਪਿਰਿਟ ਹੈ ਆਪਣੇ ਜਿਹੜੇ ਮੋਸਟਲੀ ਜਿਹੜੇ ਇੰਡੀਆ ਤੋਂ ਅਸੀਂ ਆਏ ਹਾਂ। ਔਰ ਸਾਨੂੰ ਜਦੋਂ ਇਸੋਂ ਦਾ ਹੁੰਗਾਰਾ ਮਿਲਦਾ ਸੰਗਤਾਂ ਦਾ ਜਾਂ ਪਿਆਰ ਮਿਲਦਾ, ਉਹ ਸਾਡਾ ਉਤਸ਼ਾਹ ਵੀ ਉਨਾ ਵੱਧ ਜਾਂਦਾ ਅਤੇ ਉਹ ਲੱਗਦਾ ਨਹੀਂ ਕਿ ਅਸੀਂ ਜਿਹੜਾ ਮਿਹਨਤ ਜਦੋਂ ਰੰਗ ਲਿਆਉਂਦੀ ਹੈ, ਜਿਹੜਾ ਹਾਰਡ ਵਰਕ ਹੈ ਉਹ ਬੰਦਾ ਭੁੱਲ ਜਾਂਦਾ ਕਿ ਅਸੀਂ ਕੀਤਾ। ਔਰ ਨਾਲੇ ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ, ਫੈਮਲੀਆਂ ਨੂੰ ਜੋੜਨ ਦੇ ਵਿੱਚ ਜਿਹੜਾ ਸਾਡਾ ਮਨ ਸੀਗਾ ਉਹ ਕਾਮਯਾਬ ਹੁੰਦੇ ਆ। ਈਵਨ ਅੱਜ ਤੁਸੀਂ ਦੇਖਿਆ ਹੋਣਾ ਕਿ ਸਾਡੇ ਜਿਹੜੀ ਪੋਲੀਟੀਕਲ ਜਿਹੜੀ ਹੈ ਵਿੰਗ ਆ, ਪ੍ਰਾਈਮ ਮਿਨਿਸਟਰ ਉਹ ਵੀ ਆਣ ਕੇ ਉਹ ਵੀ ਇਸ ਦੇ ਵਿੱਚ ਆਏ, ਉਹਨਾਂ ਸ਼ਿਰਕਤ ਕੀਤੀ ਔਰ ਆਪਣੀ ਕਮਿਊਨਿਟੀ ਨੂੰ ਐਪਰੀਸ਼ੀਏਟ ਕੀਤਾ ਉਹਨਾਂ ਨੇ ਕਿ ਆਪਾਂ ਜਿਹੜਾ ਉਹਨਾਂ ਵਿੱਚ ਪੂਰਾ ਕੰਟਰੀਬਿਊਸ਼ਨ ਕਰ ਰਹੇ ਹਾਂ, ਇਕੋਨਮੀ ਦੇ ਵਾਈਜ਼ ਆਪਾਂ ਦੇਖੀਏ, ਸਪੋਰਟਸ ਵਾਈਜ਼ ਦੇਖੀਏ, ਹੋਰ ਵੀ ਜਿਹੜੀਆਂ ਆਪਾਂ ਜਿਹਦੇ ਇੱਥੋਂ ਦੇ ਕਲਚਰ ਦੇ ਵਿੱਚ ਪਾ ਰਹੇ ਹਾਂ।
ਅਸੀਂ ਥੋੜ੍ਹੀ ਦੇਰ ਪਹਿਲਾਂ ਹੀ ਪ੍ਰਾਈਮ ਮਿਨਿਸਟਰ ਆਏ ਸੀਗੇ ਔਰ ਭਾਜੀ ਹੋਰਾਂ ਦਾ ਧੰਨਵਾਦ ਕਿ ਇਹਨਾਂ ਕਰਕੇ ਸਾਨੂੰ ਵੀ ਉੱਥੇ ਸਨਮਾਨ ਮਿਲਿਆ ਪ੍ਰਾਈਮ ਮਿਨਿਸਟਰ ਦੇ ਵੱਲੋਂ। ਪਰ ਇੱਕ ਖਾਸ ਗੱਲ ਇਹ ਦੇਖਣ ਨੂੰ ਮਿਲੀ ਕਿ ਇੰਨਾ ਪੀਸਫੁਲ ਮੁਲਕ ਹੈ, ਸਿਰਫ ਦੋ ਗੱਡੀਆਂ 'ਚ ਪ੍ਰਾਈਮ ਮਿਨਿਸਟਰ ਆਉਂਦੇ ਆ, ਆ ਕੇ ਬੜੇ ਪਿਆਰ ਨਾਲ ਸਟੇਜ ਦੇ ਉੱਤੇ ਇਹਨਾਂ ਸਾਰਿਆਂ ਨੂੰ, ਸਾਡੀ ਸਾਰੀ ਕਮਿਊਨਿਟੀ ਨੂੰ ਉਹ ਬਹੁਤ ਮੁਹੱਬਤ ਨਾਲ ਮਿਲਦੇ ਆ। ਗੇਮਸ ਦੀ ਓਪਨਿੰਗ ਹੁੰਦੀ ਹੈ ਤੇ ਫਿਰ ਉਹ ਉਸੇ ਗ੍ਰੇਸ ਦੇ ਨਾਲ ਚਲੇ ਜਾਂਦੇ। ਤੇ ਭਾਜੀ ਜਲੇਬੀਆਂ ਵੀ ਕਢਾਉਂਦੇ ਪਏ ਸੀਗੇ ਪ੍ਰਾਈਮ ਮਿਨਿਸਟਰ ਤੋਂ।
ਹਾਂਜੀ, ਤੁਸੀਂ ਦੇਖ ਲੈਣਾ, ਵੀਡੀਓ ਵਾਇਰਲ ਹੋ ਜਾਣੀ ਆ। ਪ੍ਰਾਈਮ ਮਿਨਿਸਟਰ ਨੇ ਜਲੇਬੀਆਂ ਅੱਜ ਕੱਢੀਆਂ ਹੋਈਆਂ ਤੇ ਸਰਵ ਵੀ ਕੀਤੀਆਂ ਜਿਹੜੀਆਂ ਕਮਿਊਨਿਟੀ ਨੂੰ, ਤੇ ਬਹੁਤ ਆਪਣੇ ਖੁਸ਼ ਹੋਈ ਜਿਹੜੀ ਲੰਗਰ ਟੀਮ ਸੀ।
ਹਾਂ
ਉਹਨਾਂ ਦੇ ਵਿੱਚ ਵੀ ਰਹਿੰਦਾ ਕਿ ਜਦੋਂ ਆਪਣਾ ਕੋਈ ਦੇਸ਼ ਦਾ ਪ੍ਰਧਾਨ ਮੰਤਰੀ ਆਣ ਕੇ ਉਹਨਾਂ ਦਾ ਮੋਢਾ ਥਪਥਪਾਉਂਦਾ ਤੇ ਉਹਨਾਂ ਦਾ ਵੀ ਜੋਸ਼ ਜਾਂ ਜਿਹੜੀ ਉਹਨਾਂ ਨੇ ਸੇਵਾ ਕੀਤੀ ਹੁੰਦੀ ਹੈ ਕਮਿਊਨਿਟੀ ਦੇ ਪ੍ਰਤੀ, ਉਹ ਆਪਣੇ ਆਪ ਨੂੰ ਮਾਣ ਮਹਿਸੂਸ ਕਰਦੇ ਆ।
ਭਾਜੀ, ਇਹ ਰੈਕੋਗਨਾਈਜ਼ ਕਰਦੇ ਆ ਜੋ ਸਾਡਾ ਕੰਟਰੀਬਿਊਸ਼ਨ ਹੈ ਸਿੱਖਾਂ ਦਾ ਇਸ ਮੁਲਕ ਦੇ ਵਿੱਚ?
ਇੱਥੋਂ ਦੇ ਪ੍ਰਾਈਮ ਮਿਨਿਸਟਰ ਜਾਂ ਜਿਹੜੇ ਪੋਲੀਟੀਕਲ ਲੀਡਰਸ ਨੇ, ਉਹ ਰੈਕੋਗਨਾਈਜ਼ ਕਰਦੇ?
ਡੈਫੀਨੇਟਲੀ ਕਰਦੇ ਜੀ। ਮੇਰੇ ਨਾਲ ਜਦੋਂ ਆਪਾਂ ਦੇਖਿਆ ਓਪਨਿੰਗ ਸੈਰਾਮਨੀ ਦੇ ਵਿੱਚ ਸਾਡੇ ਜਿਹੜੇ ਪੁਲਿਸ ਮਿਨਿਸਟਰ ਬੈਠੇ ਸੀ, ਜਦੋਂ ਆਪਣਾ ਗੱਤਕਾ ਚੱਲ ਰਿਹਾ ਸੀ, ਉਹ ਉਹੀ ਕਨਵਰਸੇਸ਼ਨ ਕਰ ਰਹੇ ਸੀ ਕਿ ਜਿਹੜੇ ਇੰਡੀਆ ਦੇ ਜਿਹੜੇ ਮਾਰਸ਼ਲ ਹੈ, ਜਿਹੜੀ ਉਹਨਾਂ ਦੇ ਵਿੱਚ ਉਹਨਾਂ ਨੇ ਸਰਵਿਸ ਕੀਤੀ ਆ ਆਰਮੀ ਨੇ, ਉਹ ਕਹਿੰਦੇ ਇਨਕ੍ਰੈਡੀਬਲ ਆ, ਉਹਨੂੰ ਯਾਦ ਕਰ ਰਹੇ ਸੀ। ਤਾਂ ਉਹ ਬਹੁਤ ਇਸ ਚੀਜ਼ ਨੂੰ ਖੁਸ਼ ਹੈ ਕਿ ਉਹਨਾਂ ਨੂੰ ਆਪਣੀ ਹਿਸਟਰੀ ਦੇ ਬਾਰੇ ਪਤਾ, ਉਹਨਾਂ ਨੇ ਮੈਂਸ਼ਨ ਕੀਤਾ ਸਪੈਸ਼ਲ। ਤੇ
ਕੱਲ KS ਮੱਖਣ ਭਾਜੀ ਮੇਰੇ ਖਿਆਲ ਪਰਫਾਰਮ ਕਰ ਰਹੇ ਆ। ਸੋ ਇਹ ਵੈਸੇ ਤਾਂ ਬਹੁਤ ਸਾਰੇ ਸ਼ੋਜ਼ ਹੁੰਦੇ ਆ, ਦਲਜੀਤ ਹੋਣੇ ਹੋ ਕੇ ਗਏ ਆ, ਪਰ ਮੈਂ ਹੁਣੇ ਆ ਰਿਹਾ ਸੀ ਰਾਹ 'ਚ, ਜਿਹੜੇ ਭਾਜੀ ਮੈਨੂੰ ਲੈ ਕੇ ਆਏ ਉਹ ਦੱਸ ਰਹੇ ਸੀ ਕਿ ਜਿਹੜਾ ਦਲਜੀਤ ਦੇ ਲੈਵਲ ਦਾ ਆਡੀਓ ਸਿਸਟਮ ਹੈ, ਸਾਊਂਡ ਸਿਸਟਮ ਹੈ, ਇਸ ਵਾਰੀ ਤੁਸੀਂ ਉਹ ਇੱਥੇ ਇੰਸਟਾਲ ਕਰਵਾਇਆ।
ਹਾਂਜੀ, ਇਹ ਸਾਡੇ ਵਾਸਤੇ ਜੀ ਡੇ 1 ਤੋਂ ਜਦੋਂ ਅਸੀਂ ਕਿਹਾ ਹੈ ਕਿ ਆਪਾਂ ਇੱਕ ਇਹੋ ਜਿਹਾ ਪਲੇਟਫਾਰਮ ਕਰਨਾ ਡਿਫਰੈਂਟ, ਜਿੱਥੇ ਸਾਨੂੰ ਸਾਰੇ ਆਪਣੇ ਪ੍ਰਾਊਡਲੀ ਜਿਹੜੇ ਉਹਦੇ ਉੱਤੇ ਪਰਫੋਰਮ ਕਰ ਸਕਣ। ਸਾਨੂੰ 7 ਈਅਰ ਲੱਗੇ ਆ ਸਟੇਜ। ਅੱਜ ਸ਼ਰਨ ਹੋਣੀ ਪਹਿਲੀ ਵਾਰ ਖੁਸ਼ ਹੋਏ ਆ ਕਿ ਸਾਨੂੰ ਪਰਫੈਕਟ ਜਿੱਦਾਂ 100 ਚੋਂ ਟਿਕ ਮਿਲੀ ਹੈ ਨਾ, 10 ਮਿਲੀ ਟਿਕ, ਇਹਨਾਂ ਨੇ ਟਿਕ ਕੀਤਾ ਕਿ ਸਾਰਾ ਕੁਝ ਜਿਹੜਾ ਪਰਫੋਰਮ ਵਧੀਆ ਅੱਜ। ਤੇ ਜਿਸ ਤਰ੍ਹਾਂ ਇੱਥੇ ਵੱਡੇ ਵੱਡੇ ਜਿਹੜੇ ਕਲਾਕਾਰ ਆ ਆਪਣੇ ਨਾਮੀ, ਉਹ ਪਰਫੋਰਮ ਕਰਕੇ ਗਏ ਆ ਔਰ ਬਹੁਤ ਉਹਨਾਂ ਨੇ ਮਾਣ ਮਹਿਸੂਸ ਕੀਤਾ ਪ੍ਰਾਊਡਲੀ, ਔਰ ਕਮਿਊਨਿਟੀ ਨੇ ਵੀ ਉਹਨਾਂ ਨੂੰ ਬਹੁਤ ਐਪਰੀਸ਼ੀਏਟ ਕੀਤਾ। ਮੱਖਣ ਭਾਜੀ ਲਾਸਟ ਈਅਰ ਕਰਕੇ ਗਏ ਸੀ, ਉਹਨਾਂ ਨੂੰ ਟਾਈਮ ਜਿਹੜਾ ਥੋੜ੍ਹਾ ਬਾਰਿਸ਼ ਦੇ ਕਾਰਨ ਸਾਡੇ ਕੁਛ ਡਿਲੇ ਹੋ ਗਈਆਂ ਸੀ, ਉਹਨਾਂ ਨੂੰ ਟਾਈਮ ਘੱਟ ਮਿਲਿਆ, ਬਟ ਦਰਸ਼ਕਾਂ ਦੀ ਬਹੁਤ ਮੰਗ ਸੀ ਬਹੁਤ ਜ਼ਿਆਦਾ ਕਿ ਉਹਨਾਂ ਨੂੰ ਇੱਕ ਵਾਰ ਫੇਰ New Zealand ਦੇ ਵਿੱਚ ਲੈ ਕੇ ਆਓ, ਔਰ ਉਹ ਵੀ ਬੜੇ ਸਾਡਾ ਉਹਨਾਂ ਨੇ ਸੱਦਾ ਜਿਹੜਾ ਹੈਪਲੀ ਉਹਨਾਂ ਨੇ ਕਬੂਲ ਕੀਤਾ ਕਿ ਮੈਂ ਜ਼ਰੂਰ ਆਉਣਾ ਚਾਹੁੰਦਾ, ਮੈਂ ਸੰਗਤ ਦੇ ਨਾਲ ਫੇਰ ਮੈਂ ਪਰਫੋਰਮ ਕਰਨਾ ਚਾਹੁੰਦਾ ਆਪਣੀ ਆਡੀਅੰਸ ਵਾਸਤੇ। ਔਰ ਉਹ ਨਵੇਂ ਨਵੇਂ ਗੀਤ ਲੈ ਕੇ ਆ ਰਹੇ ਆ ਤੇ ਜਿਹੜਾ ਤੁਸੀਂ ਸਟੇਜ ਦੇਖੀ ਆ, ਉਹ ਮੈਨੂੰ ਲੱਗਦਾ ਵੀ ਉਹਨਾਂ ਨੂੰ ਖੁਸ਼ੀ ਮਹਿਸੂਸ ਹੋਊਗੀ ਕਿ ਜਿਹੜੀਆਂ ਸਟੇਜਾਂ ਸ਼ੋਆਂ ਦੇ ਵਿੱਚ ਲੱਗਦੀਆਂ ਜਾਂ ਆਪਾਂ ਅਰੀਨਾ ਦੇ ਵਿੱਚ ਲੱਗਦੀਆਂ, ਉਹ ਆਪਾਂ ਪੰਜਾਬੀਆਂ ਨੇ ਗਰਾਊਂਡਾਂ ਦੇ ਵਿੱਚ ਬਾਹਰ ਪੈਲੀਆਂ 'ਚ ਲਾ ਦਿੱਤੀਆਂ।
ਗੁਰਵਿੰਦਰ ਸਿੰਘ ਔਲਖ ਸਾਹਿਬ ਵੀ ਸਾਡੇ ਨਾਲ ਨੇ, ਸੈਕਟਰੀ ਨੇ। ਔਲਖ ਸਾਹਿਬ, ਇਕੱਠੀਆਂ ਇੰਨੀਆਂ ਦਸਤਾਰਾਂ New Zealand ਦੀ ਧਰਤੀ ਤੇ ਦੇਖ ਕੇ ਕਿਵੇਂ ਮਾਣ ਮਹਿਸੂਸ ਹੁੰਦਾ ਹੈ ਜੀ?
ਪਹਿਲਾਂ ਤਾਂ ਮੱਕੜ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਤੁਸੀਂ ਉੱਥੋਂ ਸਾਡੇ ਬੈਕ ਕੰਟਰੀ ਤੋਂ ਚੱਲ ਕੇ ਤੁਸੀਂ ਸਾਡੇ ਕੋਲ ਪਹੁੰਚੇ ਆ ਇਹਨੂੰ ਕਵਰ ਕਰਨ ਲਈ।
ਇੱਧਰ ਆ ਜਾਓ ਜੀ।
ਤੇ ਤੁਸੀਂ ਦਸਤਾਰਾਂ ਦੀ ਗੱਲ ਕਰੀ ਆ ਤੇ ਤੁਸੀਂ ਸਾਰਾ ਮਾਹੌਲ ਦੇਖ ਲਿਆ ਕਿ ਇੱਥੇ ਲੱਗਦਾ ਹੀ ਨਹੀਂ, ਮੈਨੂੰ ਲੱਗਦਾ ਨਹੀਂ ਤੁਸੀਂ ਕਹੋਗੇ ਵੀ ਮੈਂ New Zealand ਆਇਆ। ਹਾਂ, ਜਦੋਂ ਤੁਸੀਂ ਬਾਹਰ ਨਿਕਲੋਗੇ, ਜਦੋਂ ਸਫਾਈ
ਬਸ ਸਫਾਈ ਦੇਖ ਕੇ ਲੱਗਦਾ
ਮੈਂ
ਜਾਂ ਗ੍ਰੀਨਰੀ ਦੇਖ ਕੇ ਲੱਗਦਾ ਵੀ ਇੰਨਾ ਗ੍ਰੀਨ।
ਇਹ ਗੱਲ ਮੈਂ ਕਹਿਣ ਲੱਗਿਆ ਸੀ, ਤੁਸੀਂ ਮੇਰੇ ਮੂੰਹ ਉਹ ਗੱਲ ਜੋ ਕਹਿਣੀ ਸੀ ਤੁਸੀਂ ਆਪ ਹੀ ਕਰਤੀ ਹੈ।
ਹਾਂ, ਪਰ ਭਾਜੀ ਇੱਕ ਗੱਲ ਹੈ ਵੀ ਆਪਣੇ ਬੰਦਿਆਂ 'ਚ ਇੱਥੇ ਸਿਵਿਕ ਸੈਂਸ ਬਾਹਲੀ ਕਮਾਲ ਹੈ। ਪਤਾ ਨਹੀਂ ਆਪਾਂ ਵਾਪਸ ਜਾਂਦੇ ਹਾਂ ਉਦੋਂ ਕਿਉਂ ਹਟ ਜਾਂਦੀ, ਜਿਵੇਂ ਚੰਡੀਗੜ੍ਹ ਜਾ ਕੇ ਬੈਲਟ ਲਾ ਲੈਂਦੇ ਆ ਨਾ, ਜਾਂ ਚੰਡੀਗੜ੍ਹ ਆਪਾਂ ਬਾਹਰ ਕੁਝ ਨਹੀਂ ਸਿੱਟਦੇ।
ਇੱਕ ਗੱਲ ਮੈਂ ਜ਼ਰੂਰ ਤੁਹਾਨੂੰ ਮੱਕੜ ਸਾਹਿਬ, ਇਹ ਗੱਲ ਮੈਂ ਤੁਹਾਨੂੰ ਐਗਜ਼ਾਮਪਲ ਦਿੰਨਾ, ਜਿਹੜਾ ਬੰਦਾ ਇੱਥੇ ਰਹਿ ਗਿਆ, ਵਿਦਇਨ 3 ਸਾਲ ਰਹਿ ਗਿਆ ਜਿਹੜਾ, ਉਹ ਬੇਸ਼ੱਕ ਭਾਵੇਂ ਤੁਹਾਡੀ ਕੰਟਰੀ ਵਾਪਸ ਚੱਲ ਜਾਵੇ, ਉਹਦਾ ਤੇ ਆਪਣੀ ਕੰਟਰੀ ਦਾ ਡਿਫਰੈਂਸ ਹੋਏਗਾ। ਉਹ ਆਪਣਾ ਆਪ ਆਪਣੋਂ ਕਾ ਕਾਰੋਬਾਰ ਤੋਰੇਗਾ ਉੱਥੇ ਜਾ ਕੇ ਉਹ 'ਚ।
ਦਲਜੀਤ ਭਾਜੀ, ਔਲਖ ਸਾਹਿਬ ਹੁਣ ਉਹ ਤੁਹਾਡੀ ਕੰਟਰੀ ਦੱਸ ਰਹੇ, ਮਤਲਬ ਉਹ ਮੇਰੀ ਹੋ ਗਈ, ਇਹ ਨਿਊਜ਼ੀਲੈਂਡਰ ਹੋ ਗਏ ਹੁਣ।
ਕਿਉਂਕਿ ਅਸੀਂ ਸਿਟੀਜ਼ਨ ਹੋ ਗਏ ਨਾ, ਅਸੀਂ ਇੱਥੋਂ ਦੇ, ਤਾਂ ਕਹਿ ਰਹੇ ਹਾਂ।
ਹਾਂਜੀ,
ਸਫਾਈ ਨੂੰ ਦੇਖ ਕੇ ਭਾਵੁਕ ਹੋ ਗਏ।
ਦੇਖੋ ਤੁਸੀਂ, ਨਹੀਂ, ਇਹ ਬਹੁਤ ਵੱਡਾ, ਕਿੰਨੀ ਕਿੰਨੀ ਗਿਣਤੀ 'ਚ ਆਪਣੇ ਲੋਕ ਇੱਥੇ ਇਕੱਠੇ ਹੁੰਦੇ?
ਨਹੀਂ,
2 ਦਿਨਾਂ 'ਚ ਕਿੰਨਾ ਫੁੱਟਫਾਲ ਹੁੰਦਾ ਭਾਜੀ?
ਦੇਖੋ, ਇਹ ਸਾਡੇ ਕੋਲ ਐਗਜ਼ੈਕਟ ਫਿਗਰ ਤਾਂ ਨਹੀਂ ਹੁੰਦੀਗੀ, ਕਾਫੀ ਫਿਊ ਥਾਊਜ਼ੈਂਡਸ ਪੀਪਲ ਆਉਂਦੇ ਆ,
ਆਈਡੀਆ।
ਅਸੀਂ ਸੋਚਦੇ ਜਿੱਦਾਂ ਡਿਫਰੈਂਟ ਲੋਕੇਸ਼ਨ ਤੇ 40,000 ਪਲੱਸ ਜਿਹੜੇ ਪੀਪਲ ਆ, ਉਹ 2 ਦਿਨਾਂ ਦੇ ਵਿੱਚ ਆਉਂਦੇ ਆ, ਕਈ
ਆਉਂਦੇ ਆ।
ਵਿੱਚ ਆਉਂਦੇ ਆ।
ਆ ਕੇ ਚਲੇ ਜਾਂਦੇ, ਲੰਗਰ ਛਕਦੇ, ਕੋਈ ਆਪਣੀ ਇੱਕ ਗੇਮ ਦੇਖ ਕੇ ਚਲੇ ਜਾਂਦਾ, ਕੋਈ ਅਰੀਨਾ ਹੀ ਦੇਖਦਾ, ਕੋਈ ਸੌਕਰ ਖੇਲ ਕੇ ਚਲੇ ਜਾਂਦਾ, ਕੋਈ ਇੱਧਰ ਆਪਾਂ ਦੇਖਿਆ ਬੱਚਿਆਂ ਨੂੰ ਖਿਡਾ ਕੇ ਚਲੇ
ਹਾਂ,
ਹਾਂ,
ਜਾਂਦਾ। ਤੇ ਹਾਕੀ ਆ ਸਾਡੇ ਕੋਲ ਜਿੱਥੋਂ ਦੂਰ ਆ, ਇਸ ਸਾਲ 20 ਕਿਲੋਮੀਟਰ ਉੱਥੇ ਆਉਂਦੇ ਆ, ਬੈਡਮਿੰਟਨ ਆਊਟਸਾਈਡ ਆ, ਗੋਲਫ ਆਊਟਸਾਈਡ ਆ, ਕਲੇ ਸ਼ੂਟਿੰਗ ਹੁੰਦੀ ਸਾਡੇ ਕੋਲ।
ਅੱਛਾ,
ਉਹ ਸਾਰਾ ਅਸੀਂ ਮਿਲਾ ਕੇ ਦੇਖਦੇ ਹਾਂ ਕਿ ਜਿਹੜਾ ਫੁੱਟ ਟ੍ਰੈਫਿਕ ਹੁੰਦੀ ਆ ਉਹ 40,000 ਪਲੱਸ। ਅਸੀਂ ਸੋਚਦੇ ਹਾਂ ਕਿ 50, because ਸਾਡੇ ਲੰਗਰ ਤੋਂ ਕਾਊਂਟ ਕਰਦੇ, ਪਲੇਟ ਕਿੰਨੀਆਂ ਹੋਈਆਂ, ਕੱਪ, ਜਿਹੜਾ ਬੇਸਿਕ ਆਪਾਂ ਜਿੱਥੋਂ ਆਪਾਂ ਲਾਉਂਦੇ ਗੈਸ ਲਾਉਂਦੇ, ਆਈਡੀਆ ਮਿਲ ਜਾਂਦਾ, ਉਸ ਵਕਤ ਤੋਂ ਅਸੀਂ ਸੋਚਦੇ ਹਾਂ।
ਆਈਡੀਆ ਮਿਲ ਜਾਂਦਾ। ਪਰ ਕੀ ਇਹਦਾ ਫਰੂਟ ਵੀ ਮਿਲ ਰਿਹਾ ਤੁਹਾਨੂੰ? ਆਪਣੇ ਕਮਿਊਨਿਟੀ ਦੇ ਨਿਆਣੇ ਰਿਪਰੈਜ਼ੈਂਟ ਵੀ ਕਰ ਰਹੇ ਆ ਮੁਲਕ ਨੂੰ?
ਡੈਫੀਨੇਟਲੀ ਭਾਜੀ, ਇਹ ਸਭ ਤੋਂ ਵੱਡਾ ਕਿ ਅਸੀਂ ਐਪਰੀਸ਼ੀਏਟ ਕਰਦੇ ਹਾਂ ਆਪਣੀ ਕਬੱਡੀ ਨੂੰ ਵੀ, ਬਟ ਇਹਦੇ ਵਿੱਚ ਕਬੱਡੀ ਨੂੰ ਜਿਹੜੇ ਬਹੁਤ ਜ਼ਿਆਦਾ ਆਪਣੇ ਜਿਹੜੇ ਬੱਚੇ ਆ New Zealand ਦੇ ਆ, ਉਹ ਉਹਦੇ ਵਿੱਚ ਪਾਰਟੀਸਪੇਟ ਨਹੀਂ ਕਰਦੇ। ਬਟ ਤੁਸੀਂ ਦੇਖੋਗੇ, ਤੁਹਾਨੂੰ ਸ਼ਰਨ ਜਾਂ ਸਾਰੀ ਤੁਹਾਡੀ ਟੀਮ ਦਿਖਾਊਗੀ, ਇਹਦੇ ਵਿੱਚ 1500 ਪਲੱਸ ਜਿਹੜੇ ਆ ਪਾਰਟੀਸਪੈਂਟ ਕਰਕੇ ਡਿਫਰੈਂਟ ਕੈਟਾਗਰੀ ਦੇ ਵਿੱਚ, ਤੇ ਉਹ ਦੇਖ ਕੇ ਔਰ ਸਾਰੇ ਯੰਗ ਆ, ਉਹ ਸਾਨੂੰ ਦੇਖ ਕੇ ਉਹ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜੀ। ਛੋਟੇ ਛੋਟੇ ਬੱਚਿਆਂ ਨੇ ਵੀ ਅੱਜ ਤੁਸੀਂ ਦੇਖਿਆ 5-5 ਸਾਲ ਦਾ ਨੇ ਕਲਚਰ 'ਚ ਵੀ ਪਰਫੋਰਮ ਕਰਦੇ ਆ, ਗੇਮਾਂ ਦੇ ਵਿੱਚ ਪਰਫੋਰਮ ਕਰਦੇ, ਐਥਲੈਟਿਕ ਦੇ ਵਿੱਚ ਪਰਫੋਰਮ ਕਰਦੇ ਆ। ਤੇ ਇਹ
ਸ਼ਰਨ ਭਾਜੀ, ਆਓ ਇੱਧਰ ਆਓ ਤੁਸੀਂ। ਮੈਂ ਜਿਹੜੀ ਚੀਜ਼ ਪਿੱਛੇ ਸਵੇਰ ਦਾ ਜਦੋਂ ਇਹਨਾਂ ਨੂੰ ਦੇਖਿਆ ਨਾ, ਮੈਂ ਕਿਹਾ ਇਹਨਾਂ ਦਾ ਇੰਟਰਵਿਊ ਕਰਨਾ, ਉਹ ਲਾਹ ਆਉਂਦੀ ਤੁਸੀਂ ਜਿਹੜੀ ਜੈਕਟ ਇਹ ਪਾ ਕੇ ਆਏ ਸੀਗੇ। ਹਾਂਜੀ, ਉਹ ਕਿੱਥੇ ਹੈ ਭਾਜੀ ਉਹ?
ਭਾਈ, ਗਰਮੀ ਦਾ ਮੌਸਮ ਹੈ ਥੋੜ੍ਹਾ ਜਿਹਾ, ਤਾਂ ਮੈਂ ਫੀਲ ਕੀਤਾ ਕਾਫੀ ਸਮਾਂ ਹੋ ਗਿਆ, ਮੈਂ ਘਰ ਲਾ ਕੇ ਆ ਵੀ ਰੂਪ ਦਿਖਾ ਦੇਵਾਂ।
ਭਾਜੀ, ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ, ਤੁਸੀਂ ਸਾਨੂੰ ਰੂਬਰੂ ਕਰਾਇਆ ਸਾਰਿਆਂ ਦੇ ਨਾਲ, ਦਲਜੀਤ ਭਾਜੀ ਨਾਲ, ਔਲਖ ਸਾਹਿਬ, ਪੂਰੀ ਟੀਮ ਦੇ ਨਾਲ, ਔਰ ਇਸ ਸਨਮਾਨ ਦੇ ਲਈ ਬਹੁਤ ਧੰਨਵਾਦ। ਔਰ ਦੂਜਾ ਕਿ ਤੁਹਾਡਾ ਯੋਗਦਾਨ ਬਹੁਤ ਵੱਡਾ ਹੈ New Zealand 'ਚ, ਜਿੰਨਾ ਹੀ ਪੰਜਾਬੀ ਕਮਿਊਨਿਟੀ ਕਲਚਰ ਨਾਲ ਜੁੜੀ ਹੈ, ਤੁਸੀਂ ਬਹੁਤ ਵੱਡਾ ਰੋਲ ਪਲੇ ਕਰਦੇ ਹੋ। ਗੇਮਸ ਬਾਰੇ ਥੋੜਾ ਸਾਨੂੰ ਤੁਸੀਂ ਵੀ ਦੱਸੋ
ਪਹਿਲਾਂ ਭਾਜੀ, thank you so ਮੱਚ ਕਿ ਮੈਂ ਖੁਸ਼ਨਸੀਬ ਸਮਝਦਾ ਕਿ ਤੁਸੀਂ ਸੱਦਾ ਕਬੂਲਿਆ ਮੇਰਾ ਤੇ ਤੁਸੀਂ ਪਹੁੰਚੇ ਹੋ। ਮੇਰੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ, ਮੈਂ ਇਹ ਲਫ਼ਜ਼ਾਂ 'ਚ ਨਹੀਂ ਦੱਸ ਸਕਦਾ। ਤੇ ਬਾਕੀ ਗੇਮਜ਼ ਮੈਨੂੰ ਲੱਗਦਾ ਵੀ 7 ਸਾਲ ਹੋ ਗਏ ਨੇ ਗੇਮਜ਼ ਐਨਜ਼ੈਡਸੀ ਗੇਮ ਦੀ ਟੀਮ ਦੇ ਨਾਲ ਜੁੜਿਆ, ਤੇ ਹਰੇਕ ਸਾਲ ਦੇਖਣ ਨੂੰ ਮਿਲਦਾ ਹੈ ਕਿ ਹਮੇਸ਼ਾ ਹੀ ਇਤਿਹਾਸ ਜਿਹੜਾ ਸਿਰਜ ਕੇ ਜਾਂਦੀਆਂ ਨੇ ਪਿਛਲੀਆਂ ਗੇਮਾਂ, ਉਸ ਤੋਂ ਪਿਛਲੀਆਂ, ਹਰੇਕ ਵਾਰ ਇਤਿਹਾਸ ਸਿਰਜਦਾ ਹੈ।
ਜੀ।
ਤੇ ਬਹੁਤ thanks ਕਰਾਂਗਾ ਕਮੇਟੀ ਦਾ, ਕਿਉਂਕਿ ਜੇ ਮੈਂ ਆਪਣੇ ਅਦਾਰੇ ਦੀ ਗੱਲ ਕਰਾਂ, ਡੇਲੀ ਖਬਰ ਦੀ ਗੱਲ ਕਰਾਂ, ਜੇ ਮੈਂ ਪਰਸਨਲੀ ਗੱਲ ਕਰਾਂ, ਤਾਂ ਮੈਨੂੰ ਹਮੇਸ਼ਾ ਹੀ ਬਹੁਤ ਪਿਆਰ ਮਿਲਦਾ ਹੈ ਐਨਜ਼ੈਡਸੀ ਗੇਮਸ ਦੀ ਟੀਮ ਤੋਂ। ਤੇ ਮੈਂ ਹਮੇਸ਼ਾ ਹੀ ਇਸ ਗੱਲ ਦਾ ਕਹਾਂ ਕਿ ਮਾਣ ਸਤਿਕਾਰ ਮੇਰੇ ਮਨ 'ਚ ਰਹੇਗਾ ਇਸ ਚੀਜ਼ ਨੂੰ ਲੈ ਕੇ। ਤੇ ਬਾਕੀ ਗੇਮਸ ਤੁਸੀਂ ਦੇਖ ਲਈਆਂ ਨੇ, ਥੋੜ੍ਹਾ ਬਹੁਤਾ ਹੋਰ ਤੁਹਾਨੂੰ ਘੁਮਾ ਕੇ ਦਿਖਾ ਦੇਣਾ ਹੈ ਕਿ ਕੱਲ੍ਹ ਨੂੰ ਜਿਹੜਾ ਕੱਲ੍ਹ ਹੈਗਾ ਜੀ ਨੈਕਸਟ ਡੇ ਸੰਡੇ, ਅੱਜ ਹੈਗਾ ਸ਼ਨੀਵਾਰ, ਤੇ ਮੈਨੂੰ ਲੱਗਦਾ ਵੀ 2 ਦਿਨ ਜਿਵੇਂ ਭਾਜੀ ਹੁਣ ਦੱਸਿਆ ਕਿ 40,000 ਪੀਪਲਸ ਜਿਹੜੇ ਨੇ ਅਪ ਡਾਊਨ ਕਰਦੇ ਨੇ। ਤੇ ਪਰ ਮੈਂ ਕਹਾਂਗਾ ਵੀ ਜਦੋਂ ਇੱਕ ਵਾਰੀ ਨਾ ਇੰਨਾ ਕੁ ਰਸ਼ ਹੁੰਦਾ ਦੇਖੀਦਾ ਵਾ, ਤਾਂ ਉਦੋਂ ਇੱਦਾਂ ਲੱਗਦਾ ਪਤਾ ਨਹੀਂ ਹਜ਼ਾਰਾਂ ਕਿੰਨੇ ਹਜ਼ਾਰਾਂ ਲੋਕੀ ਹੈਗੇ ਨੇ, ਉਦੋਂ ਉਹ ਗਿਣਤੀ ਵੀ ਛੋਟੀ ਪੈਣ ਲੱਗ ਪੈਂਦੀ ਹੈ ਦੇਖਣ 'ਚ।
ਜਿਵੇਂ ਔਲਖ ਸਾਹਿਬ ਕਹਿ ਰਹੇ ਵੀ ਸਫਾਈ ਛੱਡ ਦਈਏ ਤਾਂ ਪਰਾਂ ਕੁੜਤੇ ਪਜਾਮਿਆਂ 'ਚ ਵੀਰ ਖੜੇ ਆ, ਕੋਈ ਤੁਰਲੇ ਵਾਲੀ ਪੱਗ ਬੰਨ੍ਹ ਕੇ ਆਇਆ। ਤੁਹਾਡੇ ਆ ਦੇਖੋ, ਇਹ ਪਟਿਆਲਿਓਂ ਲੈ ਕੇ ਆਏ ਜੁੱਤੀ ਤੁਸੀਂ ਸਪੈਸ਼ਲ ਕਿਤੇ ਜਾ ਕੇ ਨਾਰਦਾਣਾ ਬਾਜ਼ਾਰ ਚੋਂ। ਹਾਂਜੀ, ਤੇ ਇਹ ਖੂਬਸੂਰਤੀ ਹੈ। ਕਢਾਈ ਵਾਲੇ ਕੁੜਤੇ ਪਜਾਮੇ ਦੇਖੋ, ਉੱਥੇ ਭਾਵੇਂ ਤੁਸੀਂ ਛੱਡਤੇ ਹੁਣ, ਪਰ ਇੱਥੇ ਆ ਕੇ ਤੁਹਾਨੂੰ ਮਾਣ ਮਹਿਸੂਸ ਹੁੰਦਾ ਵੀ ਇਹ ਸਾਡਾ ਪੰਜਾਬ ਹੈ। ਸੋ ਇਹ ਖੂਬਸੂਰਤੀ ਹੈ। ਤੁਸੀਂ ਕੁਝ ਕਹਿ ਰਹੇ ਹੋ?
ਹਾਂ, ਮੈਂ ਮੱਕੜ ਸਾਹਿਬ ਇਹ ਕਹਿੰਦਾ ਸੀ ਵੀ ਜਦੋਂ ਆਪਾਂ ਇਹ ਈਵੈਂਟ ਬਾਰੇ ਅਸੀਂ ਸੋਚ ਰਹੇ ਸੀਗੇ, ਸਾਨੂੰ ਫਿਊ ਇਅਰਸ ਸੋਚਣ ਤੇ ਲੱਗ ਗਏ। ਅਸੀਂ 2015 'ਚ ਇਸੇ ਸ਼ਰਨ ਨੂੰ ਪੁੱਛੋ, ਅਸੀਂ ਟੀ ਪੁੱਕੀ ਸੀਗੇ ਕਿ ਪੁੱਕੀ ਕੋਈ ਸੀਗੇ ਕਿਸੇ ਈਵੈਂਟ ਤੇ, ਇਹਨਾਂ ਨਾਲ ਡਿਸਕਸ ਕਰਿਆ ਕਿ ਆਪਾਂ ਕਿਹੋ ਜਿਹਾ ਈਵੈਂਟ ਕਰੀਏ ਕਿ ਜਿਹੜਾ ਆਉਣ ਵਾਲੇ ਵਿਰਸੇ ਨੂੰ, ਆਪਣੀ ਪੰਜਾਬੀਅਤ ਨੂੰ ਆਪਾਂ ਆਪਣੇ ਨਾਲ ਕਿੱਦਾਂ ਜੋੜ ਕੇ ਰੱਖ ਸਕਦੇ ਹਾਂ। ਤਾਂ ਉਹਦਾ ਰਿਜ਼ਲਟ ਸਾਨੂੰ ਹੁਣ ਸਾਹਮਣੇ ਆਉਂਦਾ ਪੂਰਾ।
ਆਖਰ ਦੇ ਵਿੱਚ ਸਿੱਧੂ ਸਾਹਿਬ, ਥੋੜਾ ਆਪਦੀ ਟੀਮ ਬਾਰੇ ਵੀ ਦੱਸੋ, ਬਾਕੀ ਹੋਰ ਕੌਣ-ਕੌਣ ਨੇ ਜਿਹੜੇ ਯੋਗਦਾਨ ਪਾ ਰਹੇ ਹੈ। ਥੋੜਾ ਇਸ ਪਾਸੇ ਪਲੀਜ਼ ਆਉਂਗੇ ਕਿਉਂਕਿ ਧੁੱਪ ਕਰਕੇ ਜੀ।
ਮੱਕੜ ਸਾਹਿਬ, ਸਾਡੀਆਂ ਜਿਹੜੀਆਂ ਇਹ ਜਦੋਂ ਟੀਮ ਸਟਾਰਟ ਕੀਤੀ, ਸਾਡੀ ਫੈਮਿਲੀ ਸੀ ਜਿਹੜੀ ਫਰੈਂਡ ਲਾਈਕ ਮਾਈਂਡਡ ਸੀਗੇ ਅਸੀਂ ਸਾਰੇ, ਅਸੀਂ 4-5 ਮੈਂਬਰ ਸੀ, 6 ਮੈਂਬਰ ਸੀ, ਉਹਨਾਂ ਨੇ ਸਟਾਰਟ ਕੀਤੀ।
ਜੀ,
ਇੱਕ ਸਾਡੇ ਮੈਂਬਰ ਆ, ਉਹ ਆਸਟ੍ਰੇਲੀਆ ਜਿਹੜੇ ਉਹ ਸ਼ਿਫਟ ਹੋ ਗਏ। ਬਾਕੀ ਸਾਡੇ ਬੱਚੇ ਨਾਲ ਜਿਹੜੇ ਜੁੜੇ ਆ, ਐਡਮਨ ਟੀਮ ਤੁਸੀਂ ਦੇਖੀ ਹੋਣੀ ਹੈ ਜਿਹੜੀ ਆਫਿਸ ਦੇ ਵਿੱਚ ਯੰਗ ਟੀਮ ਜਿਹੜੇ ਹਨ, ਬੱਚੇ ਗਰੋ ਹੋ ਗਏ 7 ਸਾਲਾਂ ਦੇ ਵਿੱਚ ਆ ਕੇ।
ਹਾਂ, ਬਹੁਤ ਯੰਗ ਟੀਮ ਸੀ।
ਅਸੀਂ ਦੇਖਿਆ ਜਦੋਂ ਸਟਾਰਟ ਕੀਤਾ ਛੋਟੇ ਸੀ ਉਦੋਂ, ਤੇ ਉਹ ਬੜਾ ਮਾਣ ਮਹਿਸੂਸ ਹੁੰਦਾ। ਕਈ ਵਾਰ ਟੀਮਾਂ ਦੇ ਵਿੱਚ ਕੰਮ ਕਰਦੇ ਹਾਂ, ਸਾਡੇ ਵਿੱਚ ਉਤਰਾਅ ਚੜ੍ਹਾਅ ਵੀ ਆਉਂਦੇ ਆ, but end of the day ਜਦੋਂ ਅਸੀਂ ਇਹਦਾ ਰਿਜ਼ਲਟ ਦੇਖਦੇ ਹਾਂ, ਸਾਰੇ ਫਿਰ ਬਹਿ ਕੇ ਖੁਸ਼ੀ ਮਹਿਸੂਸ ਕਰਦੇ ਹਾਂ, ਨਹੀਂ ਯਾਰ ਆਪਾਂ ਜੇ ਆਹ ਚੀਜ਼ 'ਤੇ ਨਹੀਂ ਹੀ ਕੋਈ ਐਗਰੀ, ਬਟ ਐਂਡ ਦੇ ਉੱਤੇ ਉਹ ਆਪਣੇ ਆਪ ਨੂੰ ਪ੍ਰਾਊਡ ਫੀਲ ਕਰਦਾ।
ਇਹ ਜਿਵੇਂ ਹੁਣ ਇਹ ਪਿੱਛੇ ਮਾੜਾ ਮੋਟਾ ਕੋਈ ਕੂੜਾ ਦਿਖਾਇਓਗੇ ਪਲੀਜ਼?
ਹਾਂਜੀ।
ਉਹ ਭੈਣ ਸਾਡੀ ਇਹ ਚੱਕ ਰਹੀ ਹੈ। ਇਹ ਵੋਲੰਟੀਅਰਸ ਨੇ ਜੀ ਇਹ?
ਕੁਛ ਸਾਡੇ ਕੋਲ ਵੋਲੰਟੀਅਰ ਵੀ ਕੰਮ ਕਰਦੇ ਕਿਚਨ ਦੇ ਵਿੱਚ ਸਾਰੇ, ਪਰ ਕੁਛ ਇੱਥੇ ਪੇਡ EMPLOYEE ਵੀ ਕੀਤੇ ਜਾਂਦੇ ਆ ਕਿ ਇਹ ਰਿਕੁਆਇਰਮੈਂਟ ਹੁੰਦੀ ਹੈ ਕਿ ਆਪਾਂ ਨੂੰ ਇਹਨਾਂ ਨੂੰ ਜਿੱਦਾਂ ਦੀ ਪਾਰਕ ਲਈ ਹੈ।
ਹਾਂ, ਉਹ ਹੁੰਦੇ ਆ। ਮੇਰੇ ਯਾਦ ਆ ਗਿਆ, ਮੈਂ ਐਡੀਲੇਡ ਗੇਮਸ ਤੇ ਸੀਗਾ ਤੇ ਇੱਕ ਚੈਨਲ ਨੇ ਜਿਹੜਾ ਆਸਟ੍ਰੇਲੀਆ ਦਾ ਸੀ, ਉਹਨਾਂ ਨੇ ਸਫਾਈ ਨੂੰ ਲੈ ਕੇ ਇੱਕ ਨੈਗੇਟਿਵ ਜੀ ਖਬਰ ਚਲਾਤੀ ਸੀ, ਪਰ ਫਿਰ ਬਾਅਦ ਚ ਪ੍ਰਬੰਧਕਾਂ ਨੇ ਕਿਹਾ ਕਿ ਉਹਦਾ ਇੱਕ ਸਮਾਂ ਤਾਂ ਹੁੰਦਾ, ਘੱਟੋ ਘੱਟ 5-6 ਘੰਟੇ ਸਾਨੂੰ ਉਦੋਂ ਬਾਅਦ ਹੀ ਅਸੀਂ ਸਾਫ਼ ਕਰਕੇ ਦੇਵਾਂਗੇ। ਸੋ ਇਹ ਗੱਲਾਂ ਦਾ ਖਾਸ ਧਿਆਨ ਰੱਖਣਾ ਪੈਂਦਾ।
ਡੈਫੀਨੇਟਲੀ ਜੀ, ਅਸੀਂ ਨਾ ਲਾਸਟ ਈਅਰ ਸਾਡੇ ਜਿਹੜੇ ਇਹਨਾਂ ਦੇ ਸੀਓ ਸੀਗੇ ਪਾਰਕ ਦੇ, ਉਹਨਾਂ ਨੇ ਸਾਨੂੰ ਕਿਹਾ ਸੀ ਕਿ ਸਾਨੂੰ 10 o'clock in the morning ਜਿਹੜੀ ਪਾਰਕ ਹੈ ਜਿੱਦਾਂ ਦੀ ਅਸੀਂ ਤੁਹਾਨੂੰ ਦਿੱਤੀ ਸੀ ਉੱਦਾਂ ਦੀ ਚਾਹੀਦੀ।
ਚਾਹੀਦੀ ਹੈ।
ਬਟ ਅਸੀਂ ਰਾਤ ਸਾਡੀ ਸਾਰੀ ਟੀਮ ਨੇ ਲਾ ਕੇ ਅਬਾਊਟ 20-30 ਅਸੀਂ ਸਫਾਈ ਵੋਲੰਟੀਅਰ ਜਾਂ ਕਲੀਨਰ ਲਗਾ ਕੇ ਅਸੀਂ ਸਾਫ਼ ਕਰਕੇ ਉਹਨਾਂ ਸਵੇਰ ਨੂੰ 10 ਵਜੇ ਉੱਦਾਂ ਦੀ ਉਹਨਾਂ ਨੂੰ ਪਾਰਕ ਜਿਹੜੀ ਆ ਉਹ ਵਾਪਸ ਦਿੱਤੀ। ਹਾਂਜੀ, ਕਾਫੀ ਚੈਲੰਜਸ ਆਉਂਦੇ ਆ ਜਦੋਂ ਆਪਾਂ।
ਬਹੁਤ ਧੰਨਵਾਦ ਸਿੱਧੂ ਸਾਹਿਬ ਤੁਹਾਡਾ, ਔਲਖ ਸਾਹਿਬ ਤੁਹਾਡਾ, ਸ਼ਰਨ ਭਾਜੀ ਬਹੁਤ ਧੰਨਵਾਦ। ਸੋ ਇਸ ਜਿਹੜਾ ਇਤਿਹਾਸ ਸਿਰਜਿਆ ਜਾ ਰਿਹਾ, ਇਤਿਹਾਸ ਬਣ ਰਿਹਾ ਇੱਥੇ, ਤੁਸੀਂ ਉਹ ਦੇਖੋ ਕਿ ਟਰੈਕਟਰ ਹੈ ਔਰ ਪਿੱਛੇ ਟਰਾਲੀ ਲਾਈ ਹੈ ਚੌੜੇ ਟਾਇਰਾਂ ਵਾਲੀ, ਸੋਹਣੀਆਂ ਸੀਟਾਂ ਨੇ ਵਿੱਚ, ਤੇ ਦਲਜੀਤ ਦਾ ਗੀਤ ਚੱਲਦਾ ਵੀ ਕਈ ਮੂੰਹ ਚੱਕੀ ਫਿਰਦੇ ਨੇ ਤਾਂ ਨੂੰ। ਇਹ ਗੀਤ ਲਾ ਕੇ ਇੱਥੇ ਐਂ ਘੁੰਮਦੇ, ਇਹ ਮਹਿਸੂਸ ਹੀ ਨਹੀਂ ਹੋ ਰਿਹਾ ਵੀ ਅਸੀਂ New Zealand 'ਚ ਹਾਂ। ਸੋ ਇਹ ਖਾਸੀਅਤ ਹੈ। ਬਹੁਤ ਸਾਰੀਆਂ ਹੋਰ ਚੀਜ਼ਾਂ ਇਸ ਪੂਰੀ ਸੀਰੀਜ਼ ਦੇ ਵਿੱਚ ਅਸੀਂ SMTV ਤੇ ਜਿਵੇਂ ਜਿਵੇਂ ਅਗਲੇ 2 ਦਿਨਾਂ ਜੋ ਜੋ ਸਾਨੂੰ ਕੋਸ਼ਿਸ਼ ਕਰਾਂਗੇ ਕਿ ਇੱਥੇ ਬਜ਼ੁਰਗਾਂ ਨਾਲ ਵੀ ਗੱਲ ਕਰੀਏ, ਬੱਚਿਆਂ ਨਾਲ, ਇੱਥੋਂ ਦੇ ਬੌਰਨ ਬੱਚਿਆਂ ਨਾਲ ਗੱਲਬਾਤ ਕਰੀਏ, ਔਰ ਜਿਵੇਂ ਜਿਵੇਂ ਕੋਈ ਖਾਸ ਜਿਹੜੇ ਵੀ ਇਵੈਂਟਸ ਹੁੰਦੇ ਰਹਿਣਗੇ ਉਹ ਜ਼ਰੂਰ ਤੁਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਦੇਖਦੇ ਰਹੋਗੇ। ਧੰਨਵਾਦ।